ਬਿਜਲੀ ਵਿਭਾਗ ਨੂੰ ਹੋਇਆ ਔਖਾ, ਕਿਉਂਕਿ ਬਿਜਲੀ ਬੋਰਡ ਦੇ ਕਰਮਚਾਰੀ ਤਾਂ ਪਿੰਡਾਂ ਦੇ ਵਿੱਚ ਜਾ ਕੇ ਚਿੱਪ ਵਾਲੇ ਮੀਟਰ ਲਾ ਆਉਂਦੇ ਨੇ, ਪਰ ਬਾਅਦ ਦੇ ਵਿੱਚ ਫਿਰ ਕਿਸਾਨ ਉਹਨਾਂ ਮੀਟਰਾਂ ਨੂੰ ਉਤਾਰ ਦਿੰਦੇ ਨੇ। ਇੱਕ ਵਾਰ ਫਿਰ ਪੰਜਾਬ ਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਚਿੱਪ ਵਾਲੇ ਮੀਟਰ ਉਤਾਰ ਕੇ ਮੰਜੇ ਦੇ ਉੱਤੇ ਰੱਖ ਦਿੱਤੇ। ਇਸ ਤੋਂ ਪਹਿਲਾਂ ਵੀ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਭਵਾਨੀਗੜ੍ਹ ਦੇ ਕੋਲ ਪੈਂਦੇ ਪਿੰਡ ਬਲਦਾਂ ਖੁਰਦ ਦੇ ਵਿੱਚ ਕਿਸਾਨਾਂ ਦੇ ਵੱਲੋਂ ਬਿਜਲੀ ਮੁਲਾਜ਼ਮ ਜਿਹੜੇ ਘੇਰ ਲਏ ਸੀ, ਤਾਂ ਉਹਨਾਂ ਨੂੰ ਬਿਠਾ ਲਿਆ ਸੀ ਉੱਥੇ, ਕਿਉਂਕਿ ਉਹ ਚਿੱਪ ਵਾਲੇ ਮੀਟਰ ਲਾਉਣ ਆਏ ਸੀ। ਤਾਂ ਘੇਰ ਕੇ ਕਿਹਾ ਸੀ, ਤੁਸੀਂ ਆਪਣੇ ਅਧਿਕਾਰੀਆਂ ਨੂੰ ਬੁਲਾਓ, ਉਸ ਟਾਈਮ ਤੱਕ ਤੁਹਾਨੂੰ ਨਹੀਂ ਛੱਡਦੇ। ਤਾਂ ਘੇਰਾ ਪਾ ਲਿਆ ਸੀ ਤੇ ਹੁਣ ਚਿੱਪ ਵਾਲੇ ਮੀਟਰ ਜਿਹੜੇ ਨੇ ਉਤਾਰ ਦਿੱਤੇ ਕਿਸਾਨਾਂ ਦੇ ਵੱਲੋਂ। ਆਖਰ ਕੀ ਕੁਝ ਕਹਿ ਰਹੇ ਨੇ ਕਿਸਾਨ ਇਸ ਮਾਮਲੇ ਦੇ ਉੱਤੇ, ਕਿਸ ਤਰੀਕੇ ਦਾ ਆਪਣਾ ਪ੍ਰਤੀਕਰਮ ਦੇ ਰਹੇ ਨੇ, ਕਿਉਂ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਹੋ ਰਿਹਾ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਬੀਰ ਸਿੰਘ ਠੱਠਾ। ਅੱਜ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਗਾਲਬ ਰਣ ਸਿੰਘ ਜਿਹੜਾ ਪਿੰਡ ਦੇ ਵਿੱਚ ਤਕਰੀਬਨ 20 ਤੋਂ 25 ਤੇ 30 ਮੀਟਰ ਜਿਹੜੇ ਆ ਉਹ ਆਪਣਾ ਪਾਵਰਕਾਮ ਵੱਲੋਂ ਸਮਾਰਟ ਮੀਟਰ ਜਿਨ੍ਹਾਂ ਨੂੰ ਕਹਿੰਦੇ ਆ, ਸਮਾਰਟ ਮੀਟਰ ਲਾਏ ਸੀਗੇ। ਔਰ ਅੱਜ ਸਾਰੇ ਪਿੰਡ ਨੇ ਇਕੱਠੇ ਹੋ ਕੇ, ਇੱਥੇ ਜਿੰਨੇ ਵੀ ਆ ਕਿਸਾਨ, ਮਜ਼ਦੂਰ, ਇਧਰੋਂ ਸਾਡੀਆਂ ਭੈਣਾਂ, ਇਹ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਸਮਾਰਟ ਮੀਟਰਾਂ ਦਾ ਵਿਰੋਧ ਕੀਤਾ ਵੀ ਇਹ ਮੀਟਰ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲਾਉਣੇਗੇ। ਔਰ ਜਿੰਨੇ ਬਕਸਿਆਂ ਦੇ ਵਿੱਚ ਮੀਟਰ ਲੱਗੇ ਸੀ, ਸਾਰੇ ਮੀਟਰ ਲਾਹ ਕੇ ਅੱਜ ਆ ਢੇਰੀ ਲਾਈ ਪਈ ਆ ਤੇ ਇਹ ਹੁਣ ਜਗਰਾਉਂ ਐਸਡੀਓ ਉਹਨੂੰ ਵਾਪਸ ਕਰਕੇ ਆਉਣੇ ਆ। ਔਰ ਨਾਲ ਹੀ ਸਾਡੀ ਬਿਜਲੀ ਵਿਭਾਗ ਨੂੰ ਚੇਤਾਵਨੀ ਆ ਵੀ ਪਿੰਡ ਦੇ ਵਿੱਚੋਂ ਅਸੀਂ ਇਕੱਲੇ ਗਾਲਬ ਰਾਣਾ ਸਿੰਘ ਵਾਲੇ ਦੇ ਵਿੱਚੋਂ ਮੀਟਰ ਨਹੀਂ ਲਾਏ, ਪੂਰਾ ਲੁਧਿਆਣਾ ਜ਼ਿਲ੍ਹਾ, ਸਾਰੇ ਲੁਧਿਆਣੇ ਦੇ ਵਿੱਚੋਂ ਇਹ ਮੀਟਰ ਅਸੀਂ ਲਾਹੁਣੇ ਆ, ਕਿਉਂਕਿ ਜਥੇਬੰਦੀ ਦੀ ਪਾਲਿਸੀ ਆ ਵੀ ਸਮਾਰਟ ਮੀਟਰ ਇਹ ਪ੍ਰਾਈਵੇਟ ਅਡਾਨੀਆਂ ਅੰਬਾਨੀਆਂ ਦੇ ਹਵਾਲੇ, ਜਿਹੜਾ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਜਿਹੜਾ ਸਾਡਾ ਲੋਕਾਂ ਦਾ ਸੀਗਾ, ਉਹਨੂੰ ਕਾਰਪੋਰੇਟ ਦੇ ਹਵਾਲੇ ਕਰਕੇ ਤੇ ਆ ਸਮਾਰਟ ਮੀਟਰ ਲਾ ਕੇ ਲੋਕਾਂ ਦਾ ਖੂਨ ਪਸੀਨੇ ਦੀ ਜਿਹੜੀ ਕਮਾਈ ਆ, ਉਹ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਕਢਾ ਕੇ ਕਾਰਪੋਰੇਟ ਉਹਨਾਂ ਦੇ ਘਰਾਂ ਦੇ ਵਿੱਚ ਸਾਡੀਆਂ ਸਰਕਾਰਾਂ ਪਹੁੰਚਾ ਰਹੀਆਂ। ਔਰ ਕਿਸੇ ਵੀ ਕੀਮਤ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਆ ਵੀ ਸਮਾਰਟ ਮੀਟਰ ਵਾਲੇ ਜਿਹੜੇ ਆ ਨਹੀਂ ਲੱਗਣ ਦੇਣੇ, ਨਾ ਅਸੀਂ ਬਿਜਲੀ ਦਾ ਪ੍ਰਾਈਵੇਟ ਹੋਣ ਦੇਣਾ। ਇਹ ਪੰਜਾਬ ਰਾਜ ਬਿਜਲੀ ਬੋਰਡ ਲੋਕਾਂ ਦਾ ਸੀ ਤੇ ਲੋਕਾਂ ਦਾ ਹੀ ਰਹੂਗਾ। ਇਹ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਲਾਹ ਕੇ ਵਾਪਸ ਕਰਾਂਗੇ ਤੇ ਬਿਜਲੀ ਬੋਰਡ ਨੂੰ ਚੇਤਾਵਨੀ ਆ ਵੀ ਅੱਗੇ ਤੋਂ ਲਾਉਣੇ ਬੰਦ ਕਰ ਦਿਓ। ਜਿਹੜੇ ਸਾਡੇ ਪੁਰਾਣੇ ਮੀਟਰ ਆ ਉਹ ਲੋਕ ਲਵਾ ਲੈਣਗੇ, ਇਹ ਮੀਟਰ ਜਿਹੜੇ ਆ ਇਹ ਬਿਲਕੁਲ ਨਹੀਂ ਲਵਾਉਣਗੇ ਔਰ ਨਾ ਹੀ ਅਸੀਂ ਕਿਸੇ ਕੀਮਤ ਤੇ ਲੱਗਣ ਦੇਵਾਂਗੇ। ਕਿਸੇ ਨੂੰ ਪਰੇਸ਼ਾਨ ਦੀ ਜਾਂ ਖੱਜਲ ਖੁਆਰ ਕਰਨ ਦੀ ਲੋੜ ਨਹੀਂ, ਨਹੀਂ ਤੇ ਫਿਰ ਸਾਨੂੰ ਇਸ ਤੋਂ ਵੱਡੇ ਸਖਤ ਐਕਸ਼ਨ ਉਹ ਵੀ ਲੈਣੇ ਪੈਣਗੇ ਤੇ ਉਹ ਲਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਧਰਮ ਸਿੰਘ ਵਾਲਾ, ਜ਼ਿਲ੍ਹਾ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਮੋਗਾ। ਸੋ ਅੱਜ ਜ਼ੋਨ ਫਤਿਹਗੜ੍ਹ ਪੰਜਤੂਰ ਦੀ ਪੂਰੀ ਟੀਮ ਤੇ ਨਾਲ ਜ਼ੋਨ ਦੇ ਪਿੰਡ ਸੰਘੇੜਾ ਵਿਖੇ, ਜਿੱਥੇ ਕਿ ਪੂਰੀ ਇਕਾਈ ਟੀਮ ਨਾਲ ਏ ਤੇ ਨਾਲ ਹੀ ਪਿੰਡ ਦੇ ਨੌਜਵਾਨ ਭਰਾ ਤੇ ਕਿਸਾਨ ਮਜ਼ਦੂਰ ਸਾਰੇ ਨਾਲ ਨੇ, ਜੋ ਨਿੱਜੀਕਰਨ ਨੀਤੀ ਦਾ ਵਿਰੋਧ ਕਰਦੇ ਹੋਏ ਤੇ ਪ੍ਰੀਪੇਡ ਮੀਟਰਾਂ ਦੇ ਖਿਲਾਫ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਹੈ। ਉਸੇ ਤਹਿਤ ਅੱਜ ਅਸੀਂ ਪਿੰਡ ਸੰਘੇੜਾ ਦੇ ਵਿੱਚ ਪ੍ਰੀਪੇਡ ਮੀਟਰ 15 ਦੇ ਕਰੀਬ ਉਤਾਰੇ ਨੇ। ਦੂਸਰੀ ਗੱਲ ਇਹ ਆ ਵੀ ਇਹ ਹੜ੍ਹ ਪੀੜਤ ਲੋਕ ਨੇ, ਸੰਘੇੜਾ ਪਿੰਡ ਦਰਿਆ ਦਾ ਏਰੀਆ ਹੈ, ਬੰਨ੍ਹ ਦੇ ਅੰਦਰਲੀ ਸਾਈਡ ਰਹਿੰਦੇ ਨੇ। ਸੋ ਜਦੋਂ ਦਾ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਏ, ਉਦੋਂ ਤਾਂ ਸਰਕਾਰ ਦੇ ਉਹ ਆ ਜਾਂਦੀ, ਸਾਰਾ ਕੁਝ ਪੁਲਿਸ ਚੜ੍ਹ ਕੇ ਆ ਜਾਂਦੀ ਆ, ਤੇ ਜਦੋਂ ਫਸਲ ਮਰਦੀ ਏ, ਮੀਂਹ ਨਾਲ ਮਰਦੀ ਏ ਜਾਂ ਦਰਿਆ ਦੇ ਪਾਣੀ ਨਾਲ, ਉਦੋਂ ਕੋਈ ਸਰਕਾਰ ਇੱਥੇ ਸੁੱਖ ਸਹੂਲਤ ਕੋਈ ਨਹੀਂ ਗੀ, ਕੋਈ ਸਹਾਇਤਾ ਨਹੀਂ ਗੀ। ਸੋ ਅਸੀਂ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਇਹ ਪ੍ਰੀਪੇਡ ਮੀਟਰ ਉਤਾਰ ਕੇ ਤੇ ਪਾਵਰਕਾਮ ਦਫ਼ਤਰ ਫਤਿਹਗੜ੍ਹ ਪੰਜਤੂਰ ਐਸਡੀਓ ਨੂੰ ਜਮ੍ਹਾਂ ਕਰਾਵਾਂਗੇ ਤੇ ਨਾਲ ਸਾਡੀ ਚੇਤਾਵਨੀ ਆ ਪਾਵਰਕਾਮ ਦੇ ਅਧਿਕਾਰੀਆਂ ਨੂੰ, ਐਸਡੀਓ, ਜੇਈ ਤੇ ਬਾਕੀ ਮੁਲਾਜ਼ਮਾਂ ਨੂੰ, ਜਿਹੜੇ ਕਿ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਚੋਰੀ ਤਾਰਾਂ ਕੱਟਦੇ ਆ, ਸ਼ਰਮਨਾਕ ਗੱਲ ਏ। ਦੂਸਰੀ ਗੱਲ ਆ, ਜਿਹੜੇ ਅੱਜ ਮੀਟਰ ਉਤਾਰੇ ਨੇ, ਜੇਕਰ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਂ ਪ੍ਰੀਪੇਡ ਮੀਟਰ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਜਥੇਬੰਦੀ ਵੱਲੋਂ ਸਖਤ ਸਟੈਂਡ ਲਿਆ ਜਾਊਗਾ ਤੇ ਪਾਵਰਕਾਮ ਫਤਿਹਗੜ੍ਹ ਪੰਜਤੂਰ ਦਾ ਦਫ਼ਤਰ ਘੇਰਿਆ ਜਾਊਗਾ। ਤੇ ਜੇਕਰ ਇੱਥੇ ਬਿਜਲੀ ਮੁਲਾਜ਼ਮ ਤਾਰਾਂ ਕੱਟਣ ਆਉਂਦੇ ਨੇ ਤਾਂ ਉਹਨਾਂ ਦਾ ਇੱਥੇ ਘਿਰਾਓ ਕੀਤਾ ਜਾਏਗਾ ਪਿੰਡ ਦੀ ਇਕਾਈ ਵੱਲੋਂ। ਜ਼ੋਨ, ਜ਼ਿਲ੍ਹਾ, ਸੂਬਾ ਨਾਲ ਖੜਾ ਹੈ ਪਿੰਡ ਦੇ। ਸੋ ਸਾਡੀ ਬੇਨਤੀ ਆ ਸਰਕਾਰ ਨੂੰ ਵੀ, ਵੀ ਪ੍ਰੀਪੇਡ ਮੀਟਰਾਂ ਦੀ ਜਿਹੜੀ ਨੀਤੀ ਹੈ ਉਹ ਰੱਦ ਕੀਤੀ ਜਾਵੇ, ਟੋਕਰੀ 'ਚ ਸੁੱਟਿਆ ਜਾਵੇ ਤੇ 1948 ਐਕਟ ਬਹਾਲ ਕੀਤਾ ਜਾਵੇ। ਜਿਹੜੀਆਂ 80,000 ਅਸਾਮੀਆਂ ਖਾਲੀ ਪਈਆਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਚਿੱਪ ਵਾਲੇ ਮੀਟਰ ਉਤਾਰ ਦਿੱਤੇ ਗਏ ਨੇ ਤੇ ਨਾਲ ਹੀ ਕਹਿ ਦਿੱਤਾ ਕਿ ਇਹ ਸਿਰਫ ਤੇ ਸਿਰਫ ਸਰਕਾਰ ਜਿਹੜੀ ਆ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਲਈ ਚਿੱਪ ਵਾਲੇ ਮੀਟਰ ਲਗਾ ਰਹੀ ਆ, ਤਾਂ ਇਸ ਦਾ ਫਾਇਦਾ ਕਾਰਪੋਰੇਟ ਘਰਾਣਿਆਂ ਨੂੰ ਹੋਵੇਗਾ, ਪਰ ਇਸ ਦਾ ਨੁਕਸਾਨ ਆਮ ਵਰਗ ਦੇ ਲੋਕਾਂ ਨੂੰ ਹੋਵੇਗਾ। ਤਾਂ ਕਿਸਾਨ ਜਿਹੜੇ ਨੇ ਇਸ ਦਾ ਵਿਰੋਧ ਲਗਾਤਾਰ ਕਰ ਰਹੇ ਨੇ। ਦੂਜੇ ਪਾਸੇ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪੰਜਾਬ ਦੀ ਸਰਕਾਰ ਕਿਸਾਨਾਂ ਨੂੰ ਇਸ ਦੇ ਫਾਇਦੇ ਦੱਸ ਰਹੀ ਹੈ, ਪਰ ਕਿਸਾਨ ਕਹਿੰਦੇ ਸਾਨੂੰ ਫਾਇਦੇ ਨਹੀਂ ਬਲਕਿ ਸਾਨੂੰ ਤਾਂ ਨੁਕਸਾਨ ਨਜ਼ਰ ਆਉਂਦੇ ਨੇ।
ਤਾਂ ਲੈਂਡ ਪੂਲਿੰਗ ਮਾਮਲਾ ਵੀ ਕਾਫੀ ਗਰਮਾਇਆ ਹੋਇਆ, ਪਰ ਦੂਜੇ ਪਾਸੇ ਹੁਣ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਉਤਾਰਨੇ ਸ਼ੁਰੂ ਕਰ ਦਿੱਤੇ ਨੇ।